ਤੇ ਫੇਸਬੁੱਕ ਤੇ ਬਹੁਤ ਸਾਰੀਆਂ ਵੀਡੀਓ ਕਾਫੀ ਪਈਆਂ ਹੈਗੀਆਂ ਤੇ ਬਹੁਤ ਸਾਰੇ ਕਮੈਂਟ ਜਿਹੜੇ ਆ ਲੋਕਾਂ ਨੇ ਸਾਨੂੰ ਇਸ ਚੀਜ਼ ਨੂੰ ਸਾਡੀ ਸਲਾਹਨਾ ਕੀਤੀ ਹੈਗੀ ਆ ਕਿ ਜਿਹੜਾ ਐਤਵਾਰ ਨੂੰ ਚੌਂਕਾਂ ਤੇ ਬੈਠ ਕੇ ਆਲੇ ਦੁਆਲੇ ਦੇਖਣ ਦੀ ਬਜਾਏ ਜਾਂ ਤਾਸ਼ਾਂ ਖੇਡਣ ਦੀ ਬਜਾਏ ਜੇ ਆਪਾਂ ਐਤਵਾਰ ਨੂੰ ਜਿਹੜਾ ਆ ਬੂਟਿਆਂ ਦੀ ਦੇਖਭਾਲ ਕਰੀਏ ਜਾਂ ਬੂਟੇ ਲਗਾਈਏ, ਤਾਂ ਹੀ ਜਿਹੜੇ ਆਪਣੇ ਇੱਕ ਰੁੱਖ ਸੌ ਸੁੱਖ ਜਾਂ ਰੁੱਖ ਕੁੱਖ ਤੇ ਪਾਣੀ ਨਾ ਸਾਂਭੇ ਤਾਂ ਖਤਮ ਕਹਾਣੀ ਤਹਿਤ ਜਿਹੜਾ ਆਪਾਂ ਸਮਾਜ ਦੀ ਵਧੀਆ ਸੇਵਾ ਕਰ ਸਕਦੇ ਹਾਂ। ਸੋ ਮੈਂ ਬਹੁਤਾ ਸਮਾਂ ਨਹੀਂ ਲੈਣਾ ਤੇ ਮੈਂ ਰਿਕੁਐਸਟ ਕਰੂੰਗਾ ਸਾਡੇ ਜਿਹੜੇ ਆ ਸਾਡੇ ਪਿੰਡ ਦੀ ਆਨ ਬਾਨ ਸ਼ਾਨ ਸਾਡੇ ਪ੍ਰਵੀਨ ਭਾਜੀ ਏਐਸਆਈ ਸਾਹਿਬ, ਜਿਹੜੇ ਕਿ ਜਿਨ੍ਹਾਂ ਨੇ ਕਿ ਸਾਡੀ ਫੁੱਟਬਾਲ ਦੀ ਟੀਮ ਨੂੰ ਜਿੱਥੇ ਖੜਾ ਕੀਤਾ, ਸਲੋਹ ਦੀ ਟੀਮ ਨੂੰ, ਉੱਥੇ ਹਰੇਕ ਸਾਲ ਜਿਹੜਾ ਆ ਫੁੱਟਬਾਲ ਦਾ ਟੂਰਨਾਮੈਂਟ ਕਰਵਾਉਣ ਦੇ ਵਿੱਚ ਜਿਹੜਾ ਬੈਕਬੋਨ ਦਾ ਕੰਮ ਜਿਹੜਾ ਆ ਪ੍ਰਵੀਨ ਭਾਜੀ ਵੱਲੋਂ ਕੀਤਾ ਜਾਂਦਾ ਆ, ਜਿਹਦੀ ਬਦੌਲਤ ਜਿਹੜਾ ਸਾਡਾ ਟੂਰਨਾਮੈਂਟ ਆ। ਸਾਡੀ ਕਲੱਬ ਜੁਆਇਨ ਕਰੋ ਤਾਂ ਕਿ ਜੇ ਉਹਨਾਂ ਨੂੰ ਆਪਾਂ ਖੇਡਾਂ ਦਾ ਨਸ਼ਾ ਲਾ ਦੇਵਾਂਗੇ ਤੇ ਦੂਜੇ ਕਿਸੇ ਨਸ਼ੇ ਦੀ ਜ਼ਰੂਰਤ ਨਹੀਂ ਪੈਂਦੀ ਹੈਗੀ। ਹੁਣ ਅੱਜ ਸਪੋਜ਼ ਕਰੋ ਮੈਂ ਫੁੱਟਬਾਲ ਖੇਡ ਕੇ ਆਇਆ, ਅੱਜ ਸਾਡਾ ਮੈਚ ਬੜਾ ਹਾਰਡ ਸੀ। ਕੱਲ੍ਹ ਨੂੰ ਸਾਡਾ ਹੈਗਾ ਬੰਗੀ ਮੈਚ ਐਸਐਨ ਕਾਲਜ ਔਰ ਬਲਾਕ ਫੁੱਟਬਾਲ ਕਲੱਬ ਦੇ ਨਾਲ ਮੈਚ ਆ। ਹਰੇਕ ਐਤਵਾਰ ਅਸੀਂ ਮੈਚ ਰੱਖੀਦਾ ਹੈ ਤਾਂ ਕਿ ਅਸੀਂ ਕੋਈ ਨਾ ਕੋਈ ਖੇਡਾਂ ਦੇ ਥਰੂ ਸਮਾਜ ਨੂੰ ਜਿਹੜਾ ਆ ਮੈਸੇਜ ਦੇ ਸਕੀਏ। ਪਿੰਡ ਸਲੋਹ ਵਿਖੇ ਆਪਾਂ ਵਾਤਾਵਰਨ ਸੰਭਾਲ ਨੌਜਵਾਨ ਸਭਾ ਵੀ ਬਣਾਈ ਆ, ਜਿਹਦੇ ਵਿੱਚ ਅਸੀਂ ਜਿਹੜਾ ਆ ਬੂਟੇ ਲਾਉਂਦੇ ਹਾਂ। ਇੱਕ ਰੁੱਖ ਸੌ ਸੁੱਖ, ਰੁੱਖ ਕੁੱਖ ਤੇ ਪਾਣੀ ਨਾ ਸਾਂਭੇ ਤਾਂ ਖਤਮ ਕਹਾਣੀ। ਆਪਾਂ ਰੈਲੀਆਂ ਵੀ ਕਰਦੇ ਹਾਂ, ਅੱਜ ਵੀ ਕੋਸ਼ਿਸ਼ ਕਰਾਂਗੇ ਥੋੜ੍ਹੀ ਜਿਹੀ ਰੈਲੀ ਕਰਾਂਗੇ ਸਕੂਲ ਦੇ ਵਿੱਚ ਹੀ। ਤੇ ਉਹਦੇ ਨਾਲ ਇਹ ਆ ਵੀ ਕਿਸੇ ਨੂੰ ਲੋਕਾਂ ਨੂੰ ਜਦੋਂ ਆਪਾਂ ਨਿਊਜ਼ਪੇਪਰ ਦਿੰਦੇ ਹਾਂ, ਕੋਈ ਮੈਸੇਜ ਜਾਂਦਾ ਹੈ ਸਾਡੇ ਵੱਲ ਦੇਖ ਕੇ। ਅਸੀਂ ਵਾਤਾਵਰਨ ਸੰਭਾਲ ਸੁਸਾਇਟੀ ਦੇ ਵਿੱਚ ਬਹੁਤ ਸਾਰੀਆਂ ਵੀਡੀਓ ਬਣਾ ਕੇ ਭੇਜੀ ਦੀਆਂ, ਯੂਟਿਊਬ ਤੇ ਪਾਈ ਦੀਆਂ, ਫੇਸਬੁੱਕ ਤੇ ਪਾਈ ਦੀਆਂ, ਤਾਂ ਕਿ ਲੋਕ ਸਾਨੂੰ ਵੀ ਚੌਂਕਾਂ 'ਚ ਖੜ੍ਹ ਕੇ ਆਲੇ ਦੁਆਲੇ ਦੇਖ ਕੇ ਸਮਾਂ ਆਪਣਾ ਵੇਸਟ ਕਰਦੇ ਆ ਜਾਂ ਚੌਂਕਾਂ ਦੇ ਵਿੱਚ ਬੈਠ ਕੇ ਤਾਸ਼ਾਂ ਖੇਡਦੇ ਆ, ਉਹ ਘੰਟੇ ਆਪਣੇ ਖਰਾਬ ਕਰ ਦਿੰਦੇ ਆ। ਉਹ ਸਾਡੇ ਵੱਲ ਦੇਖ ਕੇ ਵਧੀਆ ਮੈਸੇਜ ਲੈ ਕੇ ਕੋਈ ਆਪਣੇ ਪਿੰਡ ਲਈ, ਆਪਣੇ ਸਮਾਜ ਲਈ ਕੋਈ ਵਧੀਆ ਕੰਮ ਕਰ ਸਕਣ, ਰੁੱਖ ਲਗਾ ਸਕਣ, ਰੁੱਖਾਂ ਦੀ ਦੇਖਭਾਲ ਕਰ ਸਕਣ। ਸੋ ਇੱਦਾਂ ਦੇ ਅਸੀਂ ਇਹ ਕਿ ਆਪਾਂ ਗੈਸਟ ਡੇ ਤੇ ਇੱਦਾਂ ਦੇ ਜਿਹੜੇ ਮੈਸੇਜ ਜਿਹੜੇ ਬੱਚਿਆਂ ਨੂੰ ਦਈਏ ਤਾਂ ਕਿ ਜਿਹੜੇ ਬੱਚੇ ਸਾਡੇ ਤੋਂ ਕੁਝ ਸਿੱਖ ਕੇ ਆਪਣੇ ਪਿੰਡ ਲਈ, ਆਪਣੇ ਸਮਾਜ ਲਈ ਕੁਝ ਕਰ ਸਕਣ। ਸੋ ਮੇਰੀ ਤੁਹਾਨੂੰ ਸਾਰਿਆਂ ਨੂੰ ਰਿਕੁਐਸਟ ਹੈਗੀ ਆ, ਜੇ ਸਾਡੀ ਤੁਸੀਂ ਵਾਤਾਵਰਨ ਸੰਭਾਲ ਨੌਜਵਾਨ ਸਭਾ ਜੁਆਇਨ ਨਹੀਂ ਕਰ ਸਕਦੇ, ਕੋਸ਼ਿਸ਼ ਕਰੋ ਕਿ ਜਿਹੜੇ ਮਹੱਲੇ ਵਿੱਚ ਤੁਸੀਂ ਰਹਿੰਦੇ ਆ, ਜਿਸ ਗਲੀ ਦੇ ਵਿੱਚ ਰਹਿੰਦੇ ਆ, ਉਸ ਗਲੀ ਦੇ ਵਿੱਚ ਇੱਕ ਗਲੀ ਦਾ ਟਾਰਗੇਟ ਰੱਖ ਲਓ, ਯਾਰ ਮੈਂ ਆਪਣੇ ਘਰ ਤੋਂ ਲੈ ਕੇ ਉਹ ਸਕੂਲ ਦੇ ਗੇਟ ਤੱਕ ਜਿਹੜਾ ਇੰਨੀ ਕੁ ਬਾੜ ਜਿਹੜੀ ਹੈਗੀ ਆ, ਉਹਦੇ ਵਿੱਚ ਆਪਣੇ ਮੈਂ ਦਸ ਬੂਟੇ ਲਾ ਕੇ ਉਹਨਾਂ ਨੂੰ ਰੋਜ਼ ਪਾਣੀ ਪਾਉਣਾ ਆ ਜਾਂ ਐਤਵਾਰ ਨੂੰ ਉਹਨਾਂ ਦੀ ਚੰਗਾਈ ਕਰਨੀ ਆ, ਉਹਨਾਂ ਦੀ ਦੇਖਭਾਲ ਕਰਨੀ ਆ, ਤੇ ਮੈਂ ਕਹਿੰਦਾ ਇੰਨਾ ਹੀ ਤੁਹਾਡੇ ਲਈ ਬਹੁਤ ਹੈ। ਬਹੁਤੇ ਲੋਕ ਕੀ ਕਹਿੰਦੇ ਆ ਜਾਂ ਬਹੁਤੇ ਸਟੂਡੈਂਟ ਕੀ ਕਹਿੰਦੇ ਆ, ਜਦੋਂ ਅਸੀਂ ਉਹਨਾਂ ਨੂੰ ਰੁੱਖ ਲਗਾਉਣ ਲਈ ਕਹਿੰਦੇ ਆ, ਸਾਡੇ ਕੋਲ ਤਾਂ ਜਗ੍ਹਾ ਹੈ ਨਹੀਂ। ਜਗ੍ਹਾ ਜਿਹੜੀ ਆਪਣੇ ਦਿਲ 'ਚ ਹੋਣੀ ਚਾਹੀਦੀ ਆ, ਆਪਾਂ ਨੂੰ ਇਹ ਹੋਣਾ ਚਾਹੀਦਾ ਵੀ ਯਾਰ ਅਸੀਂ ਕੰਮ ਕਰਨਾ। ਜੇ ਤੁਸੀਂ ਦਸ ਬੂਟੇ ਵੀ ਲਾਤੇ ਆਪਣੇ ਲਾਗੇ ਛਾਗੇ, ਜਿੱਥੇ ਵੀ ਤੁਹਾਨੂੰ ਸੌਖ ਲੱਗਦੀ ਆ, ਤੁਹਾਨੂੰ ਦੂਰ ਨਾ ਜਾਣਾ ਪਵੇ। ਜੇ ਤੁਹਾਡੇ ਮਾਪੇ ਚਾਹੁੰਦੇ ਵੀ ਅਸੀਂ ਬੱਚਿਆਂ ਨੂੰ ਦੂਰ ਨਹੀਂ ਭੇਜ ਸਕਦੇ, ਲਾਗੇ ਆਪਣੇ ਜਿੱਥੇ ਵੀ ਤੁਹਾਡੇ ਕੋਲ ਜਗ੍ਹਾ ਮਿਲਦੀ ਆ, ਸੜਕ ਲੈ ਲਓ, ਕੋਈ ਗਲੀ ਲੈ ਲਓ, ਉਸ ਗਲੀ ਦੇ ਵਿੱਚ ਬੂਟੇ ਲਾ ਦਿਓ, ਉਹਨਾਂ ਦੀ ਦੇਖਭਾਲ ਕਰੋ। ਮੈਂ ਕਹਿੰਦਾ ਤੁਹਾਡਾ ਇਹੀ ਯੋਗਦਾਨ ਜਿਹੜਾ ਆ ਨਾ, ਇਹ ਬਹੁਤ ਵਡਮੁੱਲਾ ਯੋਗਦਾਨ ਹੈਗਾ ਆ ਆਪਣੇ ਦੇਸ਼ ਲਈ, ਆਪਣੇ ਸਮਾਜ ਲਈ।
A few moments later.
ਉਹ ਤੁਸੀਂ ਕਹਿਣਾ ਹੁਣ ਤਾਂ ਜਾਗੋ, ਨਸ਼ੇ ਤਿਆਗੋ, ਇੱਕ ਰੁੱਖ, ਇੱਕ ਰੁੱਖ, ਨਸ਼ੇ ਤਿਆਗੋ, ਇੱਕ ਰੁੱਖ, ਇੱਕ ਰੁੱਖ, ਨਸ਼ੇ ਤਿਆਗੋ।